ਹਰੇਕ ਸ਼ੁੱਕਰਵਾਰ, ਹਰੇਕ ਸ਼ੁੱਕਰਵਾਰ।
ਅੱਜ ਸਿਵਲ ਸਰਜਨ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਹੈਲਥ ਇੰਸਪੈਕਟਰ ਸਵਰਨ ਸਿੰਘ ਅਤੇ ਉਹਨਾਂ ਦੀ ਟੀਮ ਨੇ ਡਰਾਈ ਡੇ ਫਰਾਈਡੇ ਦੇ ਵਜੋਂ ਗੌਰਮਿੰਟ ਮਾਡਲ ਹਾਈ ਸਕੂਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Talwara ਵਿਖੇ ਲਾਰਵਾ dengue maleria ਦੀ checking ਕੀਤੀ ਤੇ ਕੈਂਪ ਲਗਾ ਕੇ ਸਕੂਲੀ ਵਿਦਿਆਰਥੀਆਂ ਨੂੰ ਲਾਰਵੇ dengue maleria ਦੇ ਬਚਾਅ ਲਈ ਜਾਗਰੂਕ ਕੀਤਾ ਤੇ ਦੱਸਿਆ ਕਿ ਸਰਕਾਰੀ ਡਿਸਪੈਂਸਰੀਆਂ, ਹਸਪੀਟਲ ਵਿੱਚ dengue maleria ਬੁਖਾਰ ਦੇ ਟੈਸਟ ਬਿਲਕੁਲ ਮੁਫਤ ਕੀਤੇ ਜਾਂਦੇ ਹਨ। ਇਸ ਮੌਕੇ ਤੇ checking ਦੌਰਾਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਲਾਰਵਾ ਪਾਇਆ ਗਿਆ, ਜਿਸ ਵਿੱਚ ਪ੍ਰਿੰਸੀਪਲ ਨੂੰ ਲਾਰਵੇ ਦੇ ਹੋਣ ਵਾਲੇ ਚਲਾਨ ਸੰਬੰਧੀ ਜਾਣਕਾਰੀ ਦਿੱਤੀ। ਇਸ ਮੌਕੇ ਤੇ ਦੋਨਾਂ ਸਕੂਲਾਂ ਵਿੱਚ ਗਮਲਿਆਂ, ਟੈਂਕੀਆਂ ਅਤੇ ਮਿਡ ਡੇ ਮੀਲ ਦੀ checking ਵੀ ਕੀਤੀ ਗਈ। PUBLIC SPOT NEWS ਦੇ ਨਾਲ Talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਖਾਣਾ ਖਾ ਕੇ ਆਏ ਹੋ? Yes sir. Okay. ਅੱਜ ਅਸੀਂ ਹੈਲਥ ਡਿਪਾਰਟਮੈਂਟ ਵੱਲੋਂ, ਸਿਹਤ ਵਿਭਾਗ ਵੱਲੋਂ ਤੁਹਾਡੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਕੁਛ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ ਤੇ ਤੁਸੀਂ ਧਿਆਨ ਦੇਣਾ ਹੈ। ਇੱਕ ਤਾਂ ਆਹ ਜਿਹੜੇ ਦਿਨ ਚੱਲਦੇ ਨੇ, ਬਾਰਿਸ਼ਾਂ ਦੇ ਦਿਨ ਚੱਲ ਰਹੇ ਹੈ, ਆਹ ਦਿਨਾਂ ਦੇ ਵਿੱਚ dengue, malaria, ਲਾਰਵਾ। ਲਾਰਵਾ ਜਦੋਂ ਮੱਛਰ ਖੜਾ ਪਾਣੀ ਹੈ, ਉਹਦੇ ਉੱਤੇ ਮੱਛਰ ਆਂਡੇ ਦਿੰਦਾ ਹੈ ਆਪਣੇ, ਉਹ ਤੋਂ ਲਾਰਵਾ ਪੈਦਾ ਹੁੰਦਾ ਹੈ, ਲਾਰਵੇ ਤੋਂ ਮੱਛਰ ਬਣਦਾ ਹੈ। ਤੁਸੀਂ ਦੇਖਿਆ ਹੋਣਾ, ਪਾਣੀ ਖੜਾ ਹੁੰਦਾ, ਕਈ ਵਾਰੀ ਪਾਣੀ ਪੁਰਾਣਾ ਹੋ ਜਾਂਦਾ ਹੈ, ਉਹਦੇ ਵਿੱਚ ਨਿੱਕੇ ਨਿੱਕੇ ਕੀੜੇ ਮਕੌੜੇ ਜਿਹੇ ਐਂ ਜਿਹੇ ਭੱਜੇ ਫਿਰਦੇ ਆ, ਉਹ ਮੱਛਰ ਹੁੰਦਾ ਹੈ। ਗੱਲ ਸਮਝ ਲੱਗਦੀ ਹੈ?
Yes sir.
ਸਿਹਤ ਵਿਭਾਗ ਡਰਾਈ ਡੇ ਫਰਾਈਡੇ। ਅੱਜ ਕਿਹੜਾ ਦਿਨ ਹੈ? ਆਵਾਜ਼ ਨਹੀਂ ਆਈ। ਅੱਜ ਕਿਹੜਾ ਦਿਨ ਹੈ? ਫਰਾਈਡੇ। ਸੌਣਾ ਏ, ਹਰ ਕਮਰੇ 'ਚ ਕਛੂਆ ਲਗਾਉਣਾ ਏ, ਜਾਲੀਦਾਰ ਕਮਰਿਆਂ ਦੇ ਵਿੱਚ ਸੌਣਾ ਏ, ਹਰ ਕਮਰੇ 'ਚ ਕਛੂਆ ਲਗਾਉਣਾ ਏ। ਦੇਸ ਆਪਣੇ ਦੀ ਬਦਲੋ ਨੁਹਾਰ ਬੱਚਿਓ, dengu ਮੱਛਰ, ਮੱਛਰ ਕਰੇ ਨਾ ਕਿਤੇ ਵਾਰ ਬੱਚਿਓ, dengu ਮੱਛਰ। ਅੱਜ ਸ਼ੁੱਕਰਵਾਰ। ਧੰਨਵਾਦ, ਤਾੜੀ ਲਾ ਦਿਓ।